ਇਹ ਗੱਲ ਬਾਰ-ਬਾਰ ਸਦੀਆਂ ਤੋਂ ਸੁਣਨ ਵਿੱਚ ਆ ਰਹੀ ਹੈ। ਧਾਰਮਿਕ ਲੋਕ ਵੀ ਕਹਿੰਦੇ ਨੇ, ਕੀ ਕਹਿੰਦੇ ਆ ਕਿ ਸਾਰੀਆਂ ਮਿਲਣੀਆਂ ਝੂਠੀਆਂ ਨੇ, ਮਤਲਬ all togetherness is illusionary। ਲੋਕਾਂ ਨੂੰ ਮਿਲਣ ਦਾ, ਪਿਆਰ ਕਰਨ ਦਾ, ਕੋਈ ਸਾਥੀ ਲੱਭਣ ਦਾ, ਇਕੱਠਿਆਂ ਮਿਲ ਕੇ ਬੈਠਣ ਦਾ ਜਦੋਂ ਖਿਆਲ ਆਂਦਾ ਹੈ, ਉਹ ਕਿਉਂ ਆਂਦਾ ਹੈ? ਉਹ ਇਸ ਕਰਕੇ ਆਂਦਾ ਹੈ ਕਿਉਂਕਿ ਅਸੀਂ ਅੰਦਰੋਂ ਕਿਤੇ ਇਕੱਲੇ ਹਾਂ ਤੇ ਇਹ ਇਕੱਲਾਪਨ ਸਾਨੂੰ ਚੁੱਭਦਾ ਹੈ, ਸਾਨੂੰ ਵੱਢ ਖਾਣ ਨੂੰ ਪੈਂਦਾ ਹੈ। ਇਸ ਇਕੱਲੇਪਨ ਨੂੰ ਦੂਰ ਕਰਨ ਲਈ ਅਸੀਂ ਰਿਸ਼ਤਿਆਂ 'ਚ ਪੈਂਦੇ ਹਾਂ, ਭਾਵੇਂ ਉਹ ਯਾਰੀ ਦੋਸਤੀ ਹੋਵੇ ਜਾਂ ਪਿਆਰ। ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕਿਸੇ ਨਾਲ ਇਸ ਲਈ ਪਿਆਰ ਵਿੱਚ ਪੈਂਦੇ ਆ ਕਿਉਂਕਿ ਉਹ ਸੋਹਣਾ ਹੈ, ਪਰ ਅਸਲੀਅਤ ਜਾਂ ਸੱਚ ਇਹ ਨਹੀਂ ਸੀ। ਸੱਚ ਤਾਂ ਇਹ ਸੀ ਵੀ ਤੂੰ ਇਕੱਲਾ ਆ ਜਾਂ ਤੂੰ ਇਕੱਲੀ ਸੀ ਤੇ ਤੁਸੀਂ ਇਕੱਲੇ ਰਹਿਣ ਤੋਂ ਡਰਦੇ ਸੀ। ਹੁਣ ਇੱਕ ਗੱਲ ਹੋਰ, ਕੁਝ ਲੋਕ ਹੁੰਦੇ ਆ ਜੋ ਕਿਸੇ ਇਨਸਾਨ ਨਾਲ ਪਿਆਰ ਨਹੀਂ ਕਰਦੇ, ਉਹਨਾਂ ਨੂੰ ਸਿਰਫ ਪੈਸੇ ਨਾਲ ਪਿਆਰ ਹੋ ਜਾਂਦਾ ਹੈ ਜਾਂ ਫਿਰ ਤਾਕਤ ਨਾਲ, ਜਿਵੇਂ ਕੋਈ ਕੁਰਸੀ, ਕੋਈ ਪਾਵਰਫੁਲ ਪੋਜੀਸ਼ਨ ਵਿੱਚ ਉਹ ਆ ਜਾਣਾ ਚਾਹੁੰਦੇ ਆ, ਕੋਈ ਪੋਲੀਟੀਸ਼ੀਅਨਸ ਬਣ ਗਏ। ਬਟ ਅਸਲੀਅਤ ਵਿੱਚ ਇਹ ਵੀ ਇਕੱਲੇਪਨ ਤੋਂ ਭੱਜਣ ਦਾ ਇੱਕ ਤਰੀਕਾ ਹੈ। ਜੇ ਤੁਸੀਂ ਆਪਣੇ ਅੰਦਰ ਠੰਡੇ ਦਿਮਾਗ ਨਾਲ ਦੇਖੋ ਡੀਪਲੀ, ਤਾਂ ਬਹੁਤ ਹੈਰਾਨੀ ਹੋਏਗੀ। You will be really surprised. ਤੁਹਾਡੀ ਹਰ ਇੱਕ ਹਰਕਤ, ਹਰ ਇੱਕ ਐਕਟੀਵਿਟੀ, ਹਰ ਇੱਕ ਚੀਜ਼ ਇੱਕੋ ਸੋਰਸ ਤੋਂ ਨਿਕਲ ਰਹੀ ਹੈ। What is that source? ਕਿ you are afraid of your loneliness, your aloneness. ਬਾਕੀ ਇਸ ਤੋਂ ਇਲਾਵਾ ਸਭ ਬਹਾਨੇ ਨੇ। ਸੋਚ ਕੇ ਦੇਖਿਓ। Thank you so much.